ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਸਭ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ, ਸਰਬੱਤ ਦਾ ਭਲਾ ਕਰੇ। ਸੋ ਗੀਤ ਲੈ ਕੇ ਹਾਜ਼ਰ ਹਾਂ। ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਗੀਤ ਬਹੁਤ ਸੋਹਣਾ ਗੀਤ ਹੈ, ਸੱਸ ਤੇ ਨੂੰਹ ਦਾ ਗੀਤ ਹੈ। ਜਦੋਂ ਕਈ ਵਾਰੀ, ਅੱਜ ਕੱਲ੍ਹ ਤਾਂ ਵੈਸੇ ਘਟ ਗਈਆਂ ਇਹ ਚੀਜ਼ਾਂ, ਸਾਡੇ ਵੇਲੇ ਬਹੁਤੀਆਂ ਹੁੰਦੀਆਂ ਸੀ, ਸੱਸਾਂ ਨੂੰਹਾਂ ਨਾਲ ਬਹੁਤ ਫਰਕ ਰੱਖਦੀਆਂ ਸੀ। ਤਾਂ ਗੀਤ ਦੇ ਵਿੱਚ ਪਰੋਇਆ, ਆਸ ਹੈ ਤੁਹਾਨੂੰ ਪਸੰਦ ਆਊਗਾ। ਮਾਣੋ ਆਨੰਦ ਫਿਰ ਪਿਆਰੇ ਜਿਹੇ ਗੀਤ ਦਾ। ਪਿਆਰ ਤਾਂ ਉੱਡ ਗਿਆ ਰੂਹਾਂ ਵਿੱਚੋਂ, ਜਿਵੇਂ ਪਾਣੀ ਮੁੱਕ ਗਿਆ ਖੂਹਾਂ ਚੋਂ। ਪਿਆਰ ਤਾਂ ਉੱਡ ਗਿਆ ਰੂਹਾਂ ਵਿੱਚੋਂ, ਜਿਵੇਂ ਪਾਣੀ ਮੁੱਕ ਗਿਆ ਖੂਹਾਂ ਚੋਂ। ਜਮਾਈਆਂ ਚੋਂ ਤਾਂ ਪੁੱਤ ਭਾਲਦੇ, ਪਰ ਧੀ ਨਾ ਦਿਸਦੀ ਨੂੰਹਾਂ ਚੋਂ। ਜਮਾਈਆਂ ਚੋਂ ਤਾਂ ਪੁੱਤ ਭਾਲਦੇ, ਪਰ ਧੀ ਨਾ ਦਿਸਦੀ ਨੂੰਹਾਂ ਚੋਂ। ਕੁੜੀਆਂ ਤਾਂ ਮੈਨੂੰ ਕਰਨ ਮਖੌਲਾਂ, ਕਦ ਜਾਣਾ ਮੁਕਲਾਵੇ ਨੀ। ਕੁੜੀਆਂ ਤਾਂ ਮੈਨੂੰ ਕਰਨ ਮਖੌਲਾਂ, ਕਦ ਜਾਣਾ ਮੁਕਲਾਵੇ ਨੀ। ਕਾਹਦਾ ਸਹੁਰੀਂ ਜਾਣਾ ਸਖੀਓ, ਪੱਲੇ ਹਉਕੇ ਹਾਵੇ ਨੀ। ਕਾਹਦਾ ਸਹੁਰੀਂ ਜਾਣਾ ਸਖੀਓ, ਪੱਲੇ ਹਉਕੇ ਹਾਵੇ ਨੀ।
ਧੀ ਨੂੰ ਕਹੇ ਤੂੰ ਮਿਲ ਜਾ ਧੀਏ, ਯਾਦ ਤਾਂ ਆਉਂਦੀ ਬਾਹਲੀ ਐ। ਧੀ ਨੂੰ ਕਹੇ ਤੂੰ ਮਿਲ ਜਾ ਧੀਏ, ਯਾਦ ਤਾਂ ਆਉਂਦੀ ਬਾਹਲੀ ਐ। ਨੂੰਹ ਨੂੰ ਆਖੇ ਪੇਕੇ ਜਾਣ ਦੀ, ਪਾਈ ਰੱਖਦੀ ਕਾਹਲੀ ਐ। ਨੂੰਹ ਨੂੰ ਆਖੇ ਪੇਕੇ ਜਾਣ ਦੀ, ਪਾਈ ਰੱਖਦੀ ਕਾਹਲੀ ਐ। ਧੀ ਵੀ ਕਿਸੇ ਦੀ ਨੂੰਹ ਹੀ ਹੁੰਦੀ, ਇਹ ਗੱਲ ਨਾ ਆਉਂਦੀ ਮੂੰਹਾਂ ਚੋਂ। ਧੀ ਵੀ ਕਿਸੇ ਦੀ ਨੂੰਹ ਹੀ ਹੁੰਦੀ, ਇਹ ਗੱਲ ਨਾ ਆਉਂਦੀ ਮੂੰਹਾਂ ਚੋਂ। ਜਮਾਈਆਂ ਚੋਂ ਤਾਂ ਪੁੱਤ ਭਾਲਦੇ, ਪਰ ਧੀ ਨਾ ਦਿਸਦੀ ਨੂੰਹਾਂ ਚੋਂ। ਜਮਾਈਆਂ ਚੋਂ ਤਾਂ ਪੁੱਤ ਭਾਲਦੇ, ਪਰ ਧੀ ਨਾ ਦਿਸਦੀ ਨੂੰਹਾਂ ਚੋਂ। ਤੇਰੀਆਂ ਗੱਲਾਂ ਉੱਤੇ ਸੱਜਣਾ ਕਰਦੀ ਸੀ ਵੇ ਮਾਣ ਬੜਾ। ਤੇਰੀਆਂ ਗੱਲਾਂ ਉੱਤੇ ਸੱਜਣਾ ਕਰਦੀ ਸੀ ਵੇ ਮਾਣ ਬੜਾ। ਕਦੇ ਤਾਂ ਪੱਖ ਮੇਰਾ ਪੂਰ ਲਿਆ ਕਰ, ਰਹਿਣਾ ਦੇਖਦਾ ਚੁੱਪ ਖੜ੍ਹਾ। ਕਦੇ ਤਾਂ ਪੱਖ ਮੇਰਾ ਪੂਰ ਲਿਆ ਕਰ, ਰਹਿਣਾ ਦੇਖਦਾ ਚੁੱਪ ਖੜ੍ਹਾ।
ਚਾਈਂ ਚਾਈਂ ਵਿਆਹ ਕੇ ਸੱਸੇ ਕਿਉਂ ਦਰਿਆ ਤਾਂ ਰੱਖੀਆਂ ਈ ਓਏ। ਚਾਈਂ ਚਾਈਂ ਵਿਆਹ ਕੇ ਸੱਸੇ ਕਿਉਂ ਦਰਿਆ ਤਾਂ ਰੱਖੀਆਂ ਈ ਓਏ। ਫਿਕਰਾਂ ਵਿੱਚ ਨੂੰਹ ਖਾਲੀ ਵਿੱਚੇ ਵਿੱਚ ਰੋਜ਼ ਘਟੇ ਤਿੰਨ ਰੱਤੀਆਂ ਈ ਓਏ। ਫਿਕਰਾਂ ਨੇ ਨੂੰਹ ਖਾਲੀ ਵਿੱਚੇ ਵਿੱਚ ਰੋਜ਼ ਘਟੇ ਤਿੰਨ ਰੱਤੀਆਂ ਈ ਓਏ। ਪਿਆਰ ਤਾਂ ਉੱਡ ਗਿਆ ਰੂਹਾਂ ਚੋਂ ਜਿਵੇਂ ਪਾਣੀ ਮੁੱਕ ਗਿਆ ਖੂਹਾਂ ਚੋਂ। ਜਮਾਈਆਂ ਚੋਂ ਤਾਂ ਪੁੱਤ ਭਾਲਦੇ, ਪਰ ਧੀ ਨਾ ਦਿਸਦੀ ਨੂੰਹਾਂ ਚੋਂ। ਧੰਨਵਾਦ ਜੀ।